ਮਾਤਾ ਭਾਨੀ ਕਿੱਥੇ ਓ? ਮਾਤਾ,
ਆ ਜਾ ਆ ਜਾ।
ਮੰਮੀ, ਇਧਰੋਂ ਗੱਲ ਸੁਣੋ ਮੇਰੀ ਮਾੜੀ।
ਕੀ ਹੋ ਗਿਆ ਹੁਣ?
ਉਹ ਹੋਣਾ ਕੀ ਆ,
ਹੂੰ।
ਜੋੜ ਭਾਈ ਦਾ ਫੋਨ ਆਇਆ ਸੀ ਤੇ ਮੈਨੂੰ ਲੱਗਦਾ ਉਹਨਾਂ ਦੇ ਘਰ ਗਏ ਸੀ ਕਿਤੇ ਉਹ, ਤੇ ਉਹਨਾਂ ਦੇ ਘਰ ਤੇ ਤਾਲੇ ਵੱਜੇ ਸੀ।
ਹਾਂ। ਅੱਛਾ, ਹੁਣ ਤਾਲੇ ਵੱਜਣੇ, ਹੋਰ ਕੀ ਹੋਣਾ ਸੀ ਉੱਥੇ ਹੁਣ?
ਮੈਨੂੰ ਤਾਂ ਲੱਗਦਾ ਭੱਜਦੇ ਫਿਰਦੇ ਹੋ ਕਿਤੇ ਹੁਣ। ਤੇ ਨਾਲੇ ਉਹਨਾਂ ਮੈਨੂੰ ਦੱਸਿਆ ਵਾ ਸੰਦੀਪ ਨਹੀਂ ਉਹ ਉਹ ਇੱਧਰ ਦੀ ਬੱਸੇ ਬੈਠੀ ਹੈ ਕਿਤੇ, ਤੇ ਸ਼ਾਇਦ ਸਾਡੇ ਪਿੰਡ ਹੀ ਆਵੇ ਕਿਤੇ। ਤੇ ਜੇ ਕਿਤੇ ਉਹ ਇੱਥੇ ਆਈ ਤੇ ਮੇਰੀ ਸੁਣ ਲਓ ਗੱਲ, ਮੈਂ ਘਰ ਹੋਵਾਂ ਚਾਹੇ ਨਾ ਹੋਵਾਂ, ਅੱਵਲ ਤਾਂ ਮੈਂ ਹੁਣ ਘਰੇ ਹੀ ਆ।
ਇੱਥੇ ਤੇ ਨਹੀਂ ਮੈਂ ਵੜਨ ਦਿੰਦੀ ਉਹਨੂੰ।
ਜੇ ਇੱਥੇ ਆ ਗਈ ਨਾ, ਚੰਗੀ ਬੇਇੱਜ਼ਤੀ ਕਰਕੇ ਭੇਜਣੀ ਉਹਦੀ, ਠੀਕ ਹੈ ਨਾ? ਅੱਗੇ ਕਸਰ ਰਹਿ ਗਈ ਥੋੜੀ ਜੀ।
ਕੋਈ ਨਹੀਂ, ਆ ਲਾਂਦੇ ਉਹਨੂੰ ਇੱਕ ਵਾਰੀ ਇੱਥੇ, ਵੇਖਿਓ ਜਾਂ ਬਣਦਾ ਕੀ ਆ ਇੱਥੇ। ਜੇ ਇੱਕ ਵਾਰੀ ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਕੱਢਿਆ, ਉਹਨੂੰ ਕੀ ਆਖਣਾ ਵਾ?
ਮਾਤਾ, ਇੱਥੇ ਰਹਿਣ ਨਹੀਂ ਦੇਣਾ, ਜਿੰਨੇ ਮਰਜ਼ੀ ਤਰਲੇ ਮਾਰੇ, ਭਾਵੇਂ ਜੋ ਮਰਜ਼ੀ ਕਵੇ, ਇੱਥੇ ਨਹੀਂ ਉਹ ਰੱਖਣੀ ਮੈਂ, ਠੀਕ ਹੈ ਨਾ?
ਰਹਿਣ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ ਹੁਣ ਇੱਥੇ ਤੇ। ਨਾ।
ਹੁਣ ਭੱਜਦੇ ਫਿਰਦੇ ਆ ਸਾਰਾ ਟੱਬਰ ਹੀ, ਲੁਕਦੇ ਹੀ ਉਹ, ਡਰਦੇ ਹੀ ਉਹ ਪੁਲਿਸ ਕੋਲੋਂ।
ਤਾਂ ਹੀ ਤੇ ਉਹ ਇੱਥੇ ਆਉਣ ਲੱਗੀ ਆ ਵੀ ਕਿਤੇ ਸਜ਼ਾ ਨਾ ਹੋ ਜੇ ਸਾਨੂੰ। ਇਹ ਆ ਕਾਤਲ, ਅਸੀਂ ਇਹਨੂੰ ਘਰ ਨਹੀਂ ਆਪਣੇ ਵਾੜਨਾ ਤੇ ਨਾ ਹੀ ਰੱਖਣਾ ਹੀ ਆ। ਅਸੀਂ ਪੁਲਿਸ ਕੋਲ ਥੋੜ੍ਹੇ ਧੱਕੇ ਖਾਣੇ ਆ ਇੱਥੇ।
ਕੋਈ ਗੱਲ ਨਹੀਂ ਮਾਤਾ, ਆ ਲੈਂਦੇ ਇੱਕ ਵਾਰੀ ਇੱਥੇ, ਚੰਗੇ ਪੱਠੇ ਪਾ ਕੇ ਤੋਰਾਂਗੇ ਹੁਣ, ਠੀਕ ਹੈ?
ਆਹ ਕੋਈ ਨਹੀਂ।
ਮੈਨੂੰ ਤੇ ਡਰ ਜਿਹਾ ਵੀ ਲੱਗਣ ਡਿਆ ਵਾ, ਪਤਾ ਨਹੀਂ ਉਹਨਾਂ ਨੇ ਘਰ ਵਾੜਨਾ ਮੈਨੂੰ ਕਿ ਨਹੀਂ ਵਾੜਨਾ। ਦਰਵਾਜ਼ਾ ਤੇ ਖੁੱਲ੍ਹਾ ਹੀ ਆ, ਸਾਹਮਣੇ ਤੇ ਕੋਈ ਦਿਖਣ ਨਹੀਂ ਡਿਆ। ਚੱਲ ਕੋਈ ਗੱਲ ਨਹੀਂ, ਆਪਣਾ ਹੀ ਘਰ ਆ, ਚੱਲ ਜਾਂਦੀ ਇੱਦਾਂ ਹੀ। ਮੰਮੀ, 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 ਸਤਿ ਸ਼੍ਰੀ ਅਕਾਲ।
ਤੇਰੇ ਨਾਲ ਸਾਸੀ ਗੱਲ ਕਰਦੀ, ਤੂੰ ਕਿੱਧਰ ਆ ਗਈ ਆ?
ਮੰਮੀ, ਮੈਂ ਆਪਣੇ ਘਰ ਹੀ ਆਈ ਆ, ਹੋਰ ਕਿੱਥੇ ਆਉਣਾ ਸੀ?
ਨਹੀਂ, ਦੋ ਸਾਲ ਤੇਰੇ ਵਿਆਹ ਨੂੰ ਹੋਇਆ, ਤੂੰ ਉਦੋਂ ਦੀ ਤੇ ਇੱਥੇ ਵੜੀ ਨਾ, ਤੇ ਹੁਣ ਤੂੰ ਕਤਲ ਕਰਕੇ ਤੇ ਇੱਥੇ ਆਣ ਵੜੀ ਆ।
ਮੰਮੀ, ਅਸੀਂ ਕੋਈ ਕਤਲ ਨਹੀਂ ਕੀਤਾ, ਸਾਡਾ ਝੂਠਾ ਹੀ ਨਾਂ ਲੱਗਣ ਡਿਆ ਵਾ।
ਉਹ ਕਿੰਨੇ ਕਰਤਾ ਆਣ ਕੇ? ਬਾਹਰੋਂ ਕਰਤਾ ਸੀ ਕਿਸੇ ਨੇ ਆਣ ਕੇ ਉਹਦਾ?
ਮੈਂ ਤੇ ਮੰਮੀ ਨੂੰ ਬਥੇਰਾ ਜ਼ੋਰ ਲਾਇਆ ਸੀ ਕਿ ਮੈਨੂੰ ਉੱਥੇ ਜਾਣ ਦਿਓ।
ਤੁਸੀਂ ਬਗਾਨੀ ਧੀ ਨੂੰ ਮਾਰ ਕੇ ਤੇ ਹੁਣ ਇੱਥੇ ਮੇਰੇ ਘਰ ਆਣ ਕੇ ਵੜ ਗਈ ਆ।
ਮੰਮੀ, ਕਿਉਂ ਇਦਾਂ ਕਰਨ ਡੇ ਮੇਰੇ ਨਾਲ?
ਤੂੰ ਰਾਏ ਪੈ ਜਿੱਧਰੋਂ ਆਈ ਆ, ਹੁਣ ਪੁਲਿਸ ਕੋਲ ਡਰਦੀ ਇੱਥੇ ਦੌੜੀ ਆਈ ਆ ਮੇਰੇ ਕੋਲ।
ਮੈਂ ਕੁਛ ਨਹੀਂ ਕੀਤਾ ਹੈਗਾ, ਮੇਰਾ ਝੂਠਾ ਹੀ ਨਾਂ ਲੱਗਣ ਡਿਆ ਵਾ।
ਸਾਨੂੰ ਕਾਹਨੂੰ ਫਸਾਉਣ ਲੱਗੀ? ਚੱਲ ਇੱਧਰ ਸਿੱਧੀ ਹੋ ਹੋ ਜਾ ਉੱਧਰ ਨੂੰ।
ਮੰਮੀ, ਮੈਂ ਆਪਣੇ ਘਰ ਹੀ ਆਈ ਆ, ਮੈਂ ਨਹੀਂ ਗਾ ਜਾਣਾ ਹੁਣ।
ਇਹ ਤੇਰਾ ਘਰ ਨਹੀਂਗਾ, ਸਿੱਧੀ ਜਿਹੜੀ ਗੱਲ ਵਾ। ਜੇ ਤੇਰਾ ਘਰ ਹੁੰਦਾ ਨਾ ਤੇ ਉਦੋਂ ਦੀ ਵੱਸਦੀ ਇੱਥੇ ਸਾਡੇ ਘਰ।
ਤੇ ਮੰਮੀ, ਉਦੋਂ ਤੁਸੀਂ ਵੀ ਸਹਿਮਤ ਸੀ ਨਾ?
ਨਹੀਂ, ਮੇਰੇ ਪੁੱਤ ਦੇ ਘਰ ਤੂੰ ਚਾਰ ਦਿਨ ਨਹੀਂ ਰਹੀ ਤੇ ਤੂੰ ਹੁਣ ਮੇਰੇ ਘਰ ਆ ਗਈ ਆ ਤੂੰ।
ਉਦੋਂ ਤੁਹਾਨੂੰ ਫੋਨ ਕਰਕੇ ਪੁੱਛਿਆ ਸੀ।
ਆ ਤੇਰੇ ਗਾੜੀ ਜੋੜੇ ਹੱਥ ਤੇ ਉਧਰ ਨਿਕਲ ਜਾ, ਬਾਹਰ ਜਾ।
ਮੰਮੀ, ਮੈਂ ਨਹੀਂ ਗਾ ਜਾਣਾ, ਮੈਂ ਇੱਥੇ ਹੀ ਰਹਿਣਾ ਵਾ ਹੁਣ।
ਮੈਂ ਤੈਨੂੰ ਰਹਿਣ ਨਹੀਂ ਦੇਣਾ, ਤੂੰ ਜਿੱਥੇ ਤੇ- ਚੱਲ।
ਮੰਮੀ, ਮੈਂ ਨਹੀਂ ਗਾ ਜਾਣਾ ਹੈਗਾ।
ਨਹੀਂ ਨਹੀਂ, ਚੱਲ ਚੱਲ, ਮੈਂ ਨਹੀਂ ਰਹਿਣ ਦੇਣਾ ਇੱਥੇ।
ਮੰਮੀ, ਨਹੀਂ ਨਹੀਂ ਮੰਮੀ, ਮੈਨੂੰ ਰੱਖ ਲਓ, ਵੇਖ ਲਓ ਪਲੀਜ਼, ਵੇਖ ਲਓ।
ਨਹੀਂ ਪੁੱਤ, ਤੂੰ ਚੱਲ, ਜਿੱਧਰੋਂ ਆਈ ਆ ਨਾ ਉੱਥੇ ਚੱਲ ਤੂੰ। ਹਰ ਤੂੰ ਚੱਲ ਪਰਾਂ ਹੋ।
ਮੰਮੀ, ਮੇਰੀ ਗੱਲ ਤੇ ਸੁਣੋ ਇੱਕ ਵਾਰੀ।
ਸੰਦੀਪ, ਇੱਥੇ ਕੀ ਲੈਣ ਆਈ ਹੈ?
ਮੈਂ ਆਪਣੇ ਘਰ ਆਈ ਆ, ਫਿਰ ਕੀ ਹੋ ਗਿਆ ਵਾ?
ਸੰਦੀਪ, ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਇਹ ਤੇਰਾ ਘਰ ਨਹੀਂ ਹੈਗਾ, ਠੀਕ ਹੈ ਨਾ? ਤੇ ਨਾਲੇ ਤੂੰ ਕਹਿੰਦੀ ਸੀ ਮਹਿਲਾ ਮੰਡਲ ਨੂੰ ਨਾਲ ਲੈ ਕੇ ਆਉਣਾ ਵਾ, ਆਇਆ ਨਹੀਂ ਮਹਿਲਾ ਮੰਡਲ ਨਾਲ ਹੁਣ?
ਉਹ ਗੁੱਸੇ ਵਿੱਚ ਤੇ ਕਈ ਕੁਝ ਕਹਿ ਦਈਦਾ ਵਾ।
ਇਹ ਗੱਲਾਂ ਹੀ ਕਰਨੀਆਂ ਸੌਖੀਆਂ ਵਾ। ਹੁਣ ਤੁਹਾਨੂੰ ਭੱਜ ਦੌੜ ਪਈ ਹੈ ਨਾ, ਲੁਕਦੇ ਫਿਰਦੇ ਹੋ ਤੁਸੀਂ।
ਅਸੀਂ ਕੁਝ ਨਹੀਂ ਕੀਤਾ, ਤੁਸੀਂ ਵੀ ਸਾਡਾ ਨਾਂ ਲਾਈ ਜਾਣ ਡੇ, ਮੰਮੀ ਵੀ ਕਹਿਣ ਡੇ ਆ।
ਉਹ ਸੰਦੀਪ, ਸਭ ਕੁਝ ਤੁਸੀਂ ਕੀਤਾ ਵਾ। ਉਹ ਕੁੜੀ ਨੇ
ਇਹ ਆਂਦੇ ਸੱਟ ਮਿਟ ਜਾਂਦੀ ਹੈ, ਬੋਲ ਨਹੀਂ ਮਿਟਦੇ। ਜਿਹੜੇ ਬੋਲ ਮੂੰਹੋਂ ਨਿਕਲ ਗਏ ਨਾ, ਉਹ ਨਹੀਂ ਤੇਰੇ ਮਿਟਣੇ ਹੁਣ।
ਉਹ ਮੰਮੀ ਸੋਚ ਕੇ ਵੇਖ, ਉਹ ਕੁੜੀ ਕਿੱਦਾਂ ਮਰੀ ਹੋਊਗੀ ਜਦੋਂ ਇਹਨਾਂ ਨੇ ਮਾਰਿਆ ਹੋਊਗਾ ਉਹਨੂੰ, ਵਿਚਾਰੀ ਤੜਫ ਤੜਫ ਕੇ ਮਰੀ ਹੋਣੀ ਆ।
ਇਹਨੂੰ ਕੱਢ ਪਰ ਜਿੱਧਰੋਂ ਆਈ ਐ, ਅਸੀਂ ਨੀ ਰੱਖਣਾ ਇੱਥੇ।
ਤੂੰ ਆਪਣੇ ਘਰ ਚੱਲ, ਠੀਕ ਹੈ ਨਾ, ਜਿੱਥੋਂ ਆਈ ਆ। ਮੈਨੂੰ ਪਤਾ ਤੁਸੀਂ ਭੱਜਦੇ ਫਿਰਦੇ ਹੋ, ਬਾਹਰ ਤਾਲੇ ਮਾਰੇ ਤੁਸੀਂ ਤੇ ਦੂਜੇ ਘਰੋਂ ਨਿਕਲਦੇ ਫਿਰਦੇ ਤੁਸੀਂ।
ਕਿਹੜੇ ਘਰੋਂ ਨਿਕਲਦੇ ਅਸੀਂ?
ਉਹ ਮੈਂ ਨਿਆਣਾ ਨਹੀਂ ਹੈਗਾ, ਠੀਕ ਹੈ ਨਾ? ਸਭ ਕੋ ਪਤਾ ਮੈਨੂੰ ਉੱਥੇ ਕੀ ਹੋਣਾ ਕੀ ਨਹੀਂ। ਨਿਆਣਾ ਨਹੀਂ ਹੈਗਾ ਮੈਂ, ਠੀਕ ਹੈ ਨਾ?
ਇਹ ਸਭ ਕੁਝ ਝੂਠ ਵਾ, ਮੈਂ ਸੱਚ ਬੋਲਣ ਡਈ ਆ।
ਉਹ ਝੂਠ ਨਹੀਂ ਆ, ਸਭ ਕੁਝ ਸੱਚ ਵਾ। ਇਹ ਤੁਹਾਡੇ ਕੋਲ ਸੁਣਿਆ ਨਹੀਂ ਹੈ ਜਾਣ ਡਿਆ ਹੁਣ। ਹੁਣ ਤੁਹਾਨੂੰ ਸੁਣਾ ਦੇਣਾ ਪੁਲਿਸ ਨੇ, ਤਾਂ ਲੁਕਦੇ ਫਿਰਦੇ ਹੋ ਤੁਸੀਂ।
ਤੇ ਇਹ ਵੀ ਤੇ ਮੇਰਾ ਆਪਣਾ ਹੀ ਘਰ ਵਾ, ਮੈਨੂੰ ਰੱਖ ਲੋਗੇ ਤੇ ਕੀ ਹੋ ਚੱਲਿਆ?
ਇਹ ਤੇਰਾ ਘਰ ਨਹੀਂ ਹੈਗਾ, ਬਾਹਰ ਨਿਕਲਦੀ ਬਣ, ਠੀਕ ਹੈ? ਸੰਦੀਪ, ਮੇਰਾ ਤਾਂ ਕੰਮ ਸੌਖਾ ਹੋ ਗਿਆ ਹੁਣ, ਮੈਨੂੰ ਤਲਾਕ ਦੇ ਪੇਪਰ ਨਹੀਂ ਬਣਾਉਣੇ ਪੈਣੇ, ਕਿਉਂਕਿ ਤੈਨੂੰ ਹੁਣ ਸਜ਼ਾ ਹੋ ਜਾਣੀ ਆ, ਤੂੰ ਤੇਰਾ ਨਾ ਜੇਲ੍ਹ 'ਚ।
ਕੋਈ ਗੱਲ ਨਹੀਂ, ਜਿਹੜੇ ਰਾਹੀਂ ਆਈ ਆ ਨਾ ਉਸੇ ਰਾਹ ਪੈ ਜਾ, ਤੇ ਅਸੀਂ ਤੈਨੂੰ ਰੱਖਣਾ ਨਹੀਂ ਆ ਇਸ ਘਰ 'ਚ, ਤੇਰੀ ਥਾਂ ਜਗ੍ਹਾ ਹੈ ਨਹੀਂ ਆ।
ਮੰਮੀ, ਤੁਸੀਂ ਇਹ ਗੱਲ ਕਰਦੇ ਸੀ ਨਾ ਤੂੰ ਉੱਥੇ ਰਹਿਨੀ ਆ, ਤੇ ਇਹ ਵੀ ਤੇ ਨਾਲ ਹੀ ਰਹਿੰਦੇ ਸੀ ਨਾ, ਦੋਵੇਂ ਜਣੇ ਇਕੱਠੇ ਹੀ ਰਹਿਣ ਡੇ ਸੀ ਆਪਾਂ।
ਉਹ ਸੰਦੀਪ, ਮੈਨੂੰ ਪਤਾ ਉੱਥੋਂ ਮੈਂ ਕਿੱਦਾਂ ਆਇਆ, ਠੀਕ ਹੈ ਨਾ? ਵੀ ਦੋਵਾਂ ਮਾਵਾਂ ਧੀਆਂ ਮੇਰੀ ਉਹ ਬੇਇੱਜ਼ਤੀ ਕੀਤੀ ਆ, ਮੈਂ ਯਾਦ ਰੱਖੂੰਗਾ, ਠੀਕ ਹੈ, ਸਾਰੀ ਉਮਰ।
ਇੱਕ ਚਾਰ ਦਿਨ ਹੀ ਗਿਆ ਸੀ ਨਾ ਤੁਹਾਡੇ ਕੋਲ ਤੇ ਤੁਸੀਂ ਉਂਝੀਆਂ ਗੱਲਾਂ ਲਾਤੀਆਂ ਸੀ।
ਤੇ ਤੁਸੀਂ ਜਿਹੜੀ ਮੇਰੀ ਤੇ ਤੁਸੀਂ ਜਿਹੜੀ ਮੇਰੀ ਬੇਇੱਜ਼ਤੀ ਕਰਨ ਡੇ, ਉਹ ਕੋਈ ਬੇਇੱਜ਼ਤੀ ਨਹੀਂ ਆ।
ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਠੀਕ ਹੈ ਨਾ? ਜੋ ਸਜ਼ਾ ਹੋਣਾ ਜਾ ਕੇ ਤੇ ਭੁਗਤੋ ਜੋ ਤੁਸੀਂ ਕੀਤਾ ਵਾ।
ਤੂੰ ਆਪਣੀ ਨੀਤੀ ਕਰਾਉਣ ਡਈ ਆ। ਜੇ ਚੱਜ ਦੀ ਤੇ ਹੁੰਦੀ ਨਾ ਤੇ ਤੂੰ ਆਹ ਕੰਮਾਂ 'ਚ ਪੈਂਦੀ ਨਾ ਤੂੰ।
ਇਹ ਮੰਮੀ ਇਹ ਹੁਣ ਚਾਹੁੰਦੀ ਆ ਵੀ ਨਾਲ ਇਹ ਵੀ ਕਿਤੇ ਰਗੜੇ ਜਾਣ। ਅਸੀਂ ਨਹੀਂ ਇਹ ਕੰਮ ਚ ਆਉਣਾ, ਠੀਕ ਹੈ ਨਾ? ਅਸੀਂ ਸੱਚਾਈ ਦਾ ਸਾਥ ਦੇਣਾ, ਠੀਕ ਹੈ ਨਾ? ਤੂੰ ਤੇ ਕਾਬੂ ਆਉਣਾ ਹੀ ਆਉਣਾ ਵਾ, ਨਾਲ ਤੇਰੀ ਮੰਮੀ ਤੇ ਨਾਲ ਮਾਸੀ, ਸਭ ਰਗੜੇ ਜਾਣੇ ਹੁਣ, ਠੀਕ ਹੈ ਨਾ?
ਹੁਣ ਲੁਕਦੀ ਫਿਰਨ ਡਈ ਆ, ਇੱਥੇ ਆ ਗਈ, ਮੈਂ ਘਰ ਆਪਣੀ ਆ ਗਈ ਆ।
ਉਹ ਮੰਮੀ ਇਹ ਕੱਲੀ ਨਹੀਂ ਲੁਕਦੀ ਫਿਰਨ ਦੀ, ਸਾਰੇ ਲੁਕਦੇ ਫਿਰਨ ਡੇ ਆ, ਬਾਹਰ ਤਾਲੇ ਵੱਜੇ ਆ ਤੇ ਦੂਜੇ ਘਰੋਂ ਬਾਹਰ ਨਿਕਲਦੇ ਆ।
ਰਾਹ ਪੈ ਉਧਰ ਜਿੱਧਰੋਂ ਆਈ ਹੁਣ ਤੂੰ। ਆਹ
ਚੱਲ ਬਾਹਰ ਨਿਕਲਦੀ ਬਣ, ਚੱਲ। ਉਹ ਤੂੰ ਚੱਲ ਬਾਹਰ ਇੱਥੋਂ, ਬੰਦ ਨਿਕਲਦੀ ਬਣ, ਠੀਕ ਹੈ ਨਾ?
ਮੈਨੂੰ ਰੱਖ ਲਓ, ਮੈਂ ਕਿੱਥੇ ਜਾਊਂਗੀ?
ਚੱਲ ਨਿਕਲਦੀ ਬਣ, ਠੀਕ ਹੈ ਨਾ?
ਕੱਢ ਕੱਢ ਪਰਾਂ ਬਾਹਰ ਉਧਰ ਇਹਨੂੰ, ਦਫਾ ਹੁੰਦੇ ਜਿੱਧਰੋਂ ਆਈ ਆ ਇਹ।
ਚੱਲ ਨਿਕਲ ਜਾ। ਤੇ ਮੇਰੀ ਗੱਲ ਸੁਣ ਲੈ, ਇਹ ਘਰ 'ਚ ਨਾ ਤੇਰੀ ਕੋਈ ਜਗ੍ਹਾ ਨਹੀਂ ਹੈਗੀ, ਠੀਕ ਹੈ ਨਾ? ਤੇ ਨਾ ਇੱਥੇ ਆਈ ਮੁੜ ਕੇ।
ਹੁਣ
ਆ ਗਈ ਮੂੰਹ ਚੁੱਕ ਕੇ
ਚੱਲ ਮਾਤਾ ਅੰਦਰ
ਤੇ ਤੁਸੀਂ ਧੱਕੇ
ਇੱਧਰ ਨੂੰ।
ਆਇਆ ਤੂੰ।
ਮਾਰਨ ਡੇ ਨਾ, ਯਾਦ ਰੱਖਿਓ ਇਹ ਗੱਲ।
ਉਹ ਕੋਈ ਗੱਲ ਨੀ, ਸਾਨੂੰ ਪਤਾ ਹੀ ਕੀ ਕਰਨ ਡੇ ਆ।
ਰੱਖੀ ਆ ਜਾ ਤੂੰ, ਤੁਰੀ ਚੱਲ ਜਿੱਧਰ ਜਾਈ ਆ ਤੇ ਜਾ ਤੂੰ।
ਚੱਲ ਮਾਤਾ ਤੂੰ। ਮਾਤਾ ਵੇਖ ਲੈ ਇਹਦੇ ਕੰਮ ਠੀਕ ਆ?
ਨਹੀਂ ਚੰਗੀ ਹੋ ਗਈ ਆ ਹੁਣ, ਹੁਣ ਨਹੀਂ ਮੁੜਦੀ ਮੁੜ ਕੇ ਨਾ।
ਨਹੀਂ ਵਧੀਆ ਹੋ ਗਿਆ ਵਾ।
ਜੇ ਨਹੀਂ ਕਰਨਾ ਨਾ ਕਰਦੇ ਤੇ ਇਹਨੇ ਮੁੜਨਾ ਹੀ ਨਹੀਂ ਸੀ।
ਮੇਰੀ ਗੱਲ ਸੁਣ, ਇਹਨੂੰ ਇਹ ਹੀ ਕਿ ਮੈਂ ਇੱਥੇ ਆ ਜਾਊਂਗੀ ਤੇ ਬਚ ਜਾਊਂਗੀ, ਇਹਨੂੰ ਬਚਣ ਨਹੀਂ ਦਿੰਦੇ ਆਪਾਂ, ਠੀਕ ਹੈ ਨਾ? ਹੁਣ
ਇਹਨੂੰ ਕਿੱਥੋਂ ਬਚਣ ਦੇਣਾ ਹੁਣ, ਇਹ ਇੱਥੇ ਵੜ ਹੀ ਨਹੀਂ ਸਕਦੀ ਇਹ।
ਜਿੰਨੀ ਇਹਦੀ ਬੇਇੱਜ਼ਤੀ ਹੋ ਗਈ ਹੈ ਨਾ, ਮੈਨੂੰ ਤਾਂ ਨਹੀਂ ਲੱਗਦਾ ਦੁਬਾਰਾ ਇੱਥੇ ਆਊਗੀ।
ਵੜੇਗੀ ਨਾ ਮੁੜ ਕੇ, ਵੜੇਗੀ ਨਾ ਇੱਥੇ ਮੁੜ ਕੇ ਹੁਣ।
ਤੇ ਕੋਈ ਗੱਲ ਨਹੀਂ ਮਾਤਾ, ਤੁਸੀਂ ਉਹ ਇਹਨਾਂ ਦਾ ਕੋਈ ਪਤਾ ਨਹੀਂ ਆ, ਸਾਰੇ ਇੱਕੋ ਜਿਹੇ ਹੀ ਆ।
ਪਰ ਬਰਸ਼ਰਮ ਮਰਨੇ ਦਾ ਵੀ ਕੋਈ ਪਤਾ ਨਹੀਂ ਉਹ। ਆਹ ਇੱਕੋ ਜਿਹੇ ਸਾਰੇ ਹੀ
ਤੇ ਤੁਸੀਂ ਬੈਠੋ ਅੰਦਰ, ਮੈਂ ਵੇਖ ਕੇ ਆਉਣਾ ਕਿੱਧਰ ਨੂੰ ਜਾਂਦੀ ਆ, ਤੇ ਨਾਲੇ ਨਾ ਜੋਬਨ ਭਾਈ ਹੁਣਾਂ ਨੂੰ ਹੋ ਕੇ ਆਉਣਾ ਵਾ, ਉਹਨਾਂ ਨੂੰ ਦੱਸ ਕੇ ਆਉਣਾ ਵਾ ਇੱਥੇ ਆਈ ਸੀ ਤੇ ਆਪਾਂ ਆਹ ਕੋ ਕੀਤਾ ਉਹਦੇ ਨਾਲ। ਮੈਂ ਆ ਗਿਆ ਸਕੂਟੀ ਲੈ ਕੇ, ਮੈਂ ਤੈਨੂੰ ਜਾਂਦਾ ਫਿਰ ਉੱਧਰ।
ਆ ਦੱਸਿਆ ਪਾਏ ਆਹ ਜਾ।
ਹੁਣ ਕੀ ਕਰਾਂ ਮੈਂ, ਮੈਨੂੰ ਤੇ ਕੁਝ ਸਮਝ ਨਹੀਂ ਆਉਣ ਦੀ। ਇਹਨਾਂ ਨੇ ਵੀ ਨਹੀਂ ਮੈਨੂੰ ਰੱਖਿਆ ਤੇ ਮੈਂ ਤੇ ਮੰਮੀ ਨਾਲ ਵੀ ਲੜ ਕੇ ਆਈ ਸੀ ਕਿ ਮੈਂ ਉੱਥੇ ਚੱਲੀ ਆ। ਹੁਣ ਮੈਂ ਕੀ ਕਰਾਂ, ਕਿੱਧਰ ਜਾਵਾਂ? ਜੇ ਮੈਂ ਮਹਿਲਾ ਮੰਡਲ ਵੱਲ ਗਈ ਤੇ ਉਹਨਾਂ ਨੇ ਮੈਨੂੰ ਗੱਲਾਂ ਕਰਨੀਆਂ ਕਿ ਕਿਹੜੀ ਗੱਲੋਂ ਨੇ ਤੈਨੂੰ ਰੱਖਦੇ, ਉੱਥੇ ਮੈਂ ਫਸ ਜਾਣਾ ਵਾ। ਸਮਝ ਨਹੀਂ ਆਉਣ ਦੀ। ਇਦਾਂ ਕਰਦੀ ਆ, ਪਿੰਡ ਹੀ ਜਾਂਦੀ ਆ। ਉੱਥੇ ਤੇ ਮੰਮੀ ਨੂੰ ਬੜਾ ਕੁਝ ਕਹਿ ਕੇ ਆਈ ਸੀ ਕਿ ਉਹਨਾਂ ਨੇ ਮੈਨੂੰ ਰੱਖ ਲੈਣਾ ਵਾ, ਇਹਨਾਂ ਨੇ ਤੇ ਰੱਖਿਆ ਨਹੀਂ ਮੈਨੂੰ, ਧੱਕੇ ਮਾਰ ਕੇ ਕੱਢਿਆ ਬਾਹਰ। ਪਤਾ ਨਹੀਂ ਹੁਣ ਛੇਤੀ ਬੱਸ ਮਿਲਣੀ ਵੀ ਆ ਕਿ ਨਹੀਂ। ਜੇ ਮੈਂ ਪਿੰਡ ਗਈ ਤੇ ਮੰਮੀ ਨੇ ਬੜੀ ਬੇਇੱਜ਼ਤੀ ਕਰਨੀ ਮੇਰੀ। ਚੱਲ ਇਹਨਾਂ ਦੀ ਬੇਇੱਜ਼ਤੀ ਨਾਲੋਂ ਤੇ ਚੰਗਾ ਹੀ ਆ ਨਾ, ਮੰਮੀ ਚਾਰ ਗੱਲਾਂ ਕਰ ਲੈਣਗੇ, ਉਹਨਾਂ ਦੀਆਂ ਤਾਂ ਸੁਣ ਲੂੰਗੀ, ਇਹਨਾਂ ਦੀਆਂ ਤਾਂ ਸੁਣੀਆਂ ਵੀ ਨਹੀਂ ਜਾਣੀਆਂ। ਸੱਸ ਕਿੱਦਾਂ ਬੋਲਣ ਡਈ ਸੀ, ਨਹੀਂ ਇਹਦਾ ਮੁੰਡਾ ਨਹੀਂ ਰਹਿੰਦਾ ਰਿਹਾ ਉੱਥੇ, ਉਹ ਗੱਲਾਂ ਚੇਤੇ ਭੁੱਲ ਗਈਆਂ। ਉਦੋਂ ਕਹਿੰਦੇ ਹੁੰਦੇ ਸੀ ਕੋਈ ਗੱਲ ਨਹੀਂ, ਰਹਿ ਪਾ ਜਿੰਨੇ ਦਿਨ ਰਹਿਣਾ ਵਾ, ਤੇਰੀ ਮਰਜ਼ੀ ਆ। ਚੱਲ ਬੱਸ ਤੇ ਵੇਖਾਂ, ਅਜੇ ਤੱਕ ਆਈ ਨਹੀਂ ਆ।
ਅਜੇ ਤੱਕ ਫੋਨ ਫਾਨ ਨਹੀਂ ਕੋਈ ਵੀ ਆਇਆ। ਅੱਜ ਦਲਜੀਤ ਫੋਨ ਕਰਕੇ ਦੱਸ ਦਿੰਦਾ ਤੇ ਮੈਨੂੰ ਵੀ ਹੌਸਲਾ ਹੋ ਜਾਂਦਾ।
ਬੋਲਦੇ ਨਹੀਂ।
ਹੂੰ।
ਸੰਦੀਪ ਗਈ ਸੀ ਉੱਧਰ ਤੇ ਕੀ ਬਣਿਆ?
ਉਹੋ ਹੀ ਡਿਆ ਸੋਚਣ ਮੈਂ ਵੀ ਬੈਠਾ। ਦਲਜੀਤ ਕਹਿ ਰਿਹਾ ਸੀ ਵੀ ਮੈਂ ਦੱਸੂਗਾ ਜੇ ਇੱਧਰ ਆਊਗੀ ਤੇ।
ਅੱਛਾ।
ਤੇ ਘੰਟਾ ਡੇਢ ਹੋ ਗਿਆ ਵਾ, ਦੋ ਹੀ ਹੋ ਚੱਲੇ ਆ ਤੇ ਅਜੇ ਤੱਕ ਫੋਨ ਨਹੀਂ ਕੋਈ ਵੀ ਆਇਆ ਹੈਗਾ।
ਜੇ ਦਲਜੀਤ ਵੱਲ ਨਹੀਂ ਗਈ ਤੇ ਫਿਰ ਕਿੱਥੇ ਗਈ ਹੋਊਗੀ?
ਸਮਝ ਨਹੀਂ ਆਈ ਕਿੱਧਰ ਗਈ ਹੋਊਗੀ ਯਾਰ। ਜੇ ਦਲਜੀਤ ਵੱਲ ਗਈ ਹੁੰਦੀ ਫੇਰ ਤੇ ਫੋਨ ਆ ਜਾਣਾ ਸੀ ਹੁਣ ਤੱਕ। ਮੈਨੂੰ ਲੱਗਦਾ ਵਾ ਵੀ ਕਿਤੇ ਉਰੇ ਪਰੇ ਹੋ ਗਈ ਆ। ਹੂੰ।
ਕੀ ਪਤਾ ਦਲਜੀਤ ਵੱਲ ਹੀ ਗਈ ਹੋਵੇ, ਫੋਨ ਆ ਜਾਂਦਾ ਵਾ ਆਪੇ ਤੁਹਾਨੂੰ। ਹੁਣ ਘਰ 'ਚ ਜਾਊਗੀ, ਕੋਈ ਗੱਲਬਾਤ ਹੋਊਗੀ ਫਿਰ ਹੀ ਤੁਹਾਨੂੰ ਦੱਸੂਗਾ।
ਚਲੋ ਆ ਜੇ ਫੋਨ ਤੇ ਵਧੀਆ ਗੱਲ ਵਾ। ਲੈ ਦਲਜੀਤ ਵੀ ਆ ਗਿਆ। ਉਹ ਕੁਰਸੀ ਜੋਤ ਲਾਗੇ ਕਰ ਦੋ ਮਾੜੀ ਜੀ। ਅਸੀਂ ਨਾ ਤੁਹਾਨੂੰ ਹੀ ਡੀਕਣ ਡੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਕਿਹਾ ਅਜੇ ਤੱਕ ਫੋਨ ਨਹੀਂ ਆਇਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ।
ਜਦੋਂ ਪਾਣੀ ਲਿਆਓ ਘੁੱਟ, ਬੈਠੋ।
ਹੋਰ ਸੁਣਾਓ ਕੀ ਬਣ ਰਿਹਾ ਹੈ?
ਬਹਾਨਾ ਕੀ ਆ, ਤੁਹਾਡੀਆਂ ਗੱਲਾਂ ਚੱਲਣ ਡੀਆਂ ਸੀ। ਮੈਂ ਕਿਹਾ ਕਿੱਦਾਂ ਸੰਦੀਪ ਆਈ ਨਹੀਂ ਤੁਹਾਡੇ ਪਿੰਡ?
ਆਈ ਹੀ।
ਅੱਛਾ।
ਤੁਹਾਨੂੰ ਪਤਾ ਜੋ ਫਿਰ ਹੋਣਾ ਸੀ।
ਠੀਕ ਆ ਠੀਕ ਆ।
ਹਾਂਜੀ, ਐ ਚੰਗੀ ਤਰ੍ਹਾਂ ਪੱਠੇ ਪਾ ਕੇ ਤੋਰਿਆ ਉਹਨੂੰ। ਮਾਤਾ ਨੇ ਨਾ ਚੰਗੀ ਬੇਇੱਜ਼ਤੀ ਕੀਤੀ ਆ।
ਆਹ ਤੇ ਭਾਜੀ ਬੜਾ ਵਧੀਆ ਕੀਤਾ ਤੁਸੀਂ। ਜਿੱਦਾਂ ਦਾ ਇਹਨਾਂ ਨੇ ਕੰਮ ਕੀਤਾ ਨਾ, ਇੰਨੀ ਕੁ ਬੇਇੱਜ਼ਤੀ ਇਹਨਾਂ ਦੀ ਬਣਦੀ ਸੀ।
ਪਤਾ ਗੱਲ ਕੀ ਆ, ਇਹ ਰੱਖੀਏ ਕਿਹੜੇ ਮੂੰਹ ਨਾਲ ਇਹਨੂੰ ਹੁਣ ਦੱਸੋ ਭਲਾ? ਤੁਸੀਂ ਆਪ ਦੱਸੋ, ਚੰਗੇ ਲੱਗਣੇ ਆ?
ਨਾਲੇ ਵੱਡੀ ਗੱਲ ਤੇ ਇਹ ਆ ਵੀ ਜੇ ਮੰਨ ਲਓ ਤੁਸੀਂ ਸੰਦੀਪ ਨੂੰ ਰੱਖਿਆ ਨਾ, ਕੱਲ ਨੂੰ ਅਸੀਂ ਕੇਸ ਕਰਨਾ ਵਾ ਤੇ ਫਿਰ ਪੁਲਿਸ ਨੇ ਕਹਿਣਾ ਵੀ ਤੁਸੀਂ ਕੱਲ ਹੀ ਸ਼ਰਨ ਦਿੱਤੀ ਇਹਨੂੰ।
ਹਾਂਜੀ ਹਾਂਜੀ, ਉਹੀ ਤੇ ਗੱਲ ਵਾ।
ਜਦੋਂ ਪਹਿਲਾਂ ਨਹੀਂ ਸੀ ਰਹਿੰਦੀ ਕੁੜੀ ਇੱਥੇ ਤੇ ਤੁਸੀਂ ਫਿਰ ਲੁਕਾਈ ਹੋਣੀ ਆ।
ਹਾਂਜੀ ਹਾਂਜੀ, ਸਾਰਾ ਇਲਜ਼ਾਮ ਸਾਡੇ ਤੇ ਆਏ ਨਾ ਉਹਦੇ।
ਹੂੰ ਮੈਨੂੰ ਤਾਂ ਲੱਗਦਾ ਵਾ ਵੀ ਮਾਸੀ ਨਾਲ ਵੀ ਇਹਨਾਂ ਦੀ ਖਟਪਟੀ ਪਈ ਆ, ਪੱਕਾ ਕੋਈ ਨਾ ਕੋਈ ਗੱਲ ਹੋਈ ਹੋਊਗੀ।
ਅੱਛਾ, ਇਹ ਵੀ ਮਾਸੀ ਗਈ ਨਹੀਂ ਉੱਥੇ ਮੇਰੇ ਹਿਸਾਬ ਨਾਲ।
ਹੂੰ ਕਿਉਂ ਜੇ ਇਹਨਾਂ ਨੂੰ ਜਿੱਦਾਂ ਹੁਣ ਭੱਜਦੇ ਫੈਂਦੇ ਆ ਤੇ ਘਰੋਂ ਸਾਰੇ ਚੱਲ ਜਾਣੇ ਚਾਹੀਦੇ ਸੀ, ਇਹ ਤਾਂ ਘਰੋਂ ਨਿਕਲਦੇ ਆ ਜੇ।
ਹਾਂਜੀ, ਤੇ ਮੇਰੀ ਗੱਲ ਸੁਣੋ, ਇੱਕ ਗੱਲ ਵੇਖ ਲਓ, ਕਿ ਨੂੰ ਸ਼ਰਮ ਹੈ ਮਾੜੀ ਮੋਟੀ ਕਿਤੇ?
ਹੂੰ
ਭੋਗਦਾ ਹੈ ਇਹਨਾਂ ਨੂੰ ਕਿਤੇ? ਕੁੜੀ ਦਾ ਭੋਗ ਵੀ ਕਰਨਾ ਵਾ, ਬਾਹਰ ਭੱਜਦੇ ਫਿਰਨ ਡੇ। ਮੈਂ ਤੁਹਾਨੂੰ ਇੱਕ ਸਲਾਹ ਦੇਵਾਂ ਭਾਜੀ, ਜਿੱਦਾਂ ਇਹ ਭੱਜਦੇ ਫਿਰਨ ਡੇ ਆ, ਮੈਨੂੰ ਤਾਂ ਲੱਗਦਾ ਇਹਨਾਂ ਨੇ ਪਾਠ ਕਰਾਉਣਾ ਵਾ।
ਦੱਸੋ। ਹੂੰ ਭੋਗ ਦਾ ਕੰਮ ਮੈਨੂੰ ਵੀ ਢਿੱਲਾ ਲੱਗਣ ਡਿਆ।
ਤੇ ਤੁਸੀਂ ਇਦਾਂ ਕਰਿਓ, ਆਪਾਂ ਨਾ ਕੁੜੀ ਦਾ ਇੱਕ ਅਖੰਡ ਪਾਠ ਸਾਹਿਬ ਜ਼ਰੂਰ ਕਰਾਉਣਾ ਵਾ, ਭਾਵੇਂ ਆਪਣੇ ਗੁਰਦੁਆਰਾ ਸਾਹਿਬ ਹੀ ਕਰਾ ਲਿਓ,
ਹੂੰ ਸਹੀ ਗੱਲ ਆ ਭਾਜੀ, ਮੈਨੂੰ ਜਿੱਦਾਂ ਦੇ ਇਹਨਾਂ ਦੇ ਕੰਮ ਵਾ, ਮੈਨੂੰ ਲੱਗਦਾ ਵੀ ਇਹਨਾਂ ਨੇ ਭੋਗ ਪਾਉਣਾ ਨਹੀਂ ਹੈਗਾ।
ਇਹ ਜ਼ਰੂਰ ਕਰਾਉਣਾ ਚਾਹੀਦਾ ਵਾ। ਹਾਂਜੀ,
ਤੇ ਕੋਈ ਗੱਲ ਨਹੀਂ, ਅਸੀਂ ਆਪਣੇ ਤੌਰ ਤੇ ਕਰਾਵਾਂਗੇ, ਕੋਈ ਨਹੀਂ, ਇਹ ਕੰਮ ਜ਼ਰੂਰ ਕਰਨਾ, ਇਹ ਕੰਮ ਤਾਂ ਰਹਿਣਾ ਨਹੀਂ।
ਜਿੱਦਾਂ ਤੁਸੀਂ ਦੱਸਣ ਡੇ ਵੀ ਤਾਲੇ ਵੱਜੇ, ਫਿਰ ਕਿੱਥੋਂ ਕਰਾਉਣਾ ਵਾ?
ਹੂੰ ਨਹੀਂ ਤਾਂ ਉਹਦਾ ਅੱਜ ਇਹਨਾਂ ਨੇ ਪਾਠ ਰੱਖਣਾ ਸੀ ਤੇ ਅੱਜ ਤੇ ਘਰ ਖੁੱਲ੍ਹਾ ਹੋਣਾ ਚਾਹੀਦਾ ਸੀਗਾ।
ਹਾਂਜੀ, ਤੇ ਫਿਰ ਹਾਂਜੀ, ਤੁਸੀਂ ਦੱਸੋ ਕਿੱਦਾਂ ਕਰਨੀ ਫਿਰ?
ਨਹੀਂ ਗੱਲ ਤੁਹਾਡੀ ਨਹੀਂ ਨਹੀਂ ਬਿਲਕੁਲ ਗੱਲ ਤੁਹਾਡੀ ਠੀਕ ਵਾ, ਕੋਈ ਨਹੀਂ ਮੰਮੀ ਨਾਲ ਸਲਾਹ ਕਰਕੇ ਨਾ, ਹਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਬਾਕੀ ਇਹ ਮੰਮੀ ਨਾਲ ਵੀ ਸਲਾਹ ਕਰ ਲਓ ਤੇ ਮੁਖਤਿਆਰ ਭਾਈ ਨਾਲ ਵੀ ਸਲਾਹ ਕਰ ਲਓ, ਹਨਾ?
ਚਲੋ ਇਹ ਆ ਵੀ ਫਿਰ ਵੀ ਕਹਿਣਗੇ ਵੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਆ ਤੇ ਸਾਨੂੰ ਪੁੱਛਿਆ ਨਹੀਂ, ਹਨਾ।
ਹਾਂਜੀ ਹਾਂਜੀ, ਇਹ ਵੀ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ, ਜੀ ਹਾਂ ਜੀਆਂ ਨਾਲ ਸਲਾਹ ਕਰਕੇ ਨਾ ਤੇ ਫਿਰ ਕੋਈ ਨਹੀਂ ਇਦਾਂ ਹੀ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ, ਪਾਠ ਜ਼ਰੂਰ ਕਰਾਵਾਂਗੇ।
ਹਾਂਜੀ।
ਕੀ ਕੰਮ ਕੀ ਸੀ?
ਕੰਮ ਕੀ ਆ, ਇੱਥੇ ਜਰੀ ਕੁ ਨਾ ਠੀਕ ਲੱਗਣ ਡਿਆ ਵਾ।
ਹਾਂ।
ਘਰ ਤੇ ਨਾ ਇੰਨੀ ਘੁਟਨ ਜੀ ਮਹਿਸੂਸ ਹੋਣ ਡਈ ਸੀ ਵੀ ਗੱਲ ਨਹੀਂ ਕਰਨ ਵਾਲੀ।
ਹੂੰ
ਇੱਥੇ ਫੇਰ ਵੀ ਬਾਹਰ ਆਏ ਆ, ਵਾਹ ਹਰੇਕ ਤੇ ਹਵਾ ਵਗਣ ਡਈ ਆ, ਅੰਦਰ ਤੇ ਗੁੰਮ ਹੀ ਹੋ ਗਏ ਆ ਬਹਿ ਬਹਿ ਕੇ ਤੇ। ਹੁਣ ਜਿੰਦਾ ਵੀ ਮਾਰਿਆ ਬਾਹਰ।
ਰਮਨ ਘਰ ਕੋਈ ਘਰ ਕੋਈ ਜੀ ਨਹੀਂ ਤੇ ਦਿਲ ਕਿੱਥੋਂ ਲੱਗਣਾ?
ਹੈ ਤੇ ਤੁਹਾਡੀ ਗੱਲ ਠੀਕ ਵਾ, ਜੀਆਂ ਨਾਲ ਹੀ ਰੌਣਕਾਂ ਹੁੰਦੀਆਂ ਵਾ।
ਅੱਗੇ ਤਾਂ ਘਰ ਭਰਿਆ ਸੀ।
ਹੁਣ ਕੁੜੀ ਆ ਸ਼ਦੈਨ ਜੀ, ਉਹਨੇ ਵੀ ਮੂੰਹ ਚੁੱਕਿਆ ਵਾ, ਉਹ ਵੀ ਚਲ ਗਈ ਆ। ਜੇ ਮੁੰਡਾ ਵਾ, ਉਹਨੇ ਉਦੋਂ ਦਾ ਫੋਨ ਕਰਕੇ ਨਹੀਂ ਪੁੱਛਿਆ, ਮੰਮੀ ਠੀਕ ਠਾਕ ਜੇ, ਘਰੇ ਜੇ ਕਿ ਕਿੱਥੇ ਗਏ ਜੇ ਤੁਸੀਂ? ਨਾ ਕੋਈ ਪਰਵਾਹ ਹੀ ਨਹੀਂ ਮਾਂ ਪਿਓ ਦੀ। ਮੈਨੂੰ ਤੇ ਇਹ ਡਰ ਲੱਗਣ ਡਿਆ ਵਾ, ਉਹਦੀ ਸੱਸ ਨੇ ਗੱਲਾਂ ਬਾਤਾਂ ਉਹਨਾਂ ਨੂੰ ਕੀਤੀਆਂ ਹੋਣ। ਚਲ ਤੇ ਗਈ ਆ ਇੱਥੇ, ਮੇਰੀ ਇੱਕ ਨਹੀਂ ਮੰਨੀ ਉਹਨੇ।
ਤੇ ਕਰੇ ਤੇ ਕਰੇ, ਜਦੋਂ ਸਾਡੀ ਮਰਜ਼ੀ ਨਾਲ ਨਹੀਂ ਗਈ ਤੇ ਫਿਰ ਜੋ ਮਰਜ਼ੀ ਹੁੰਦਾ ਰਹੇ।
ਹਾਏ ਹਾਏ, ਫਿਰ ਵੀ ਧੀ ਆ, ਦੁੱਖ ਆਉਂਦਾ ਵਾ, ਕੀ ਕਰਾਂ ਮੈਂ?
ਓ ਯਾਰ ਕਾਹਦਾ ਦੁੱਖ ਵਾ ਰਮਨ, ਜੇ ਤਾਂ ਸਾਡੀ ਮਰਜ਼ੀ ਨਾਲ ਜਾਂਦੀ ਤੇ ਸਾਨੂੰ ਦੁੱਖ ਹੁੰਦਾ। ਇਹ ਤਾਂ ਊਂ ਭੱਜਣ ਡੇ ਆ ਘਰੋਂ ਵੀ ਜਿੱਦਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਚੱਲ ਕੋਈ ਗੱਲ ਨਹੀਂ, ਨਿਆਣੇ ਆ, ਨਿਆਣੀ ਮੱਤ ਵਾ। ਜਿੱਦਾਂ ਬਾਹਰੋਂ ਲੋਕੀ ਕਹਿ ਦਿੰਦੇ ਆ ਵੀ ਜੇ ਤੁਸੀਂ ਘਰ ਰਹੇ, ਤੁਹਾਡੇ ਮਾਂ ਪਿਓ ਨੂੰ ਜੇ ਫੜ ਕੇ ਖੜਿਆ ਤਾਂ ਤੁਹਾਨੂੰ ਵੀ ਨਾਲ ਹੀ ਲੈ ਜਾਣਾ। ਨਿਆਣੇ ਡਰ ਜਾਂਦੇ ਆ ਵੀ ਚੱਲ ਅਸੀਂ ਤਾਂ ਘਰੋਂ ਜਾਈਏ, ਤੇ ਚੱਲ ਜੇ ਇਸੇ ਬਹਾਨੇ ਨਾਲ ਸੱਸ ਰੱਖ ਲੂਗੀ ਤੇ ਵਧੀਆ ਗੱਲ ਵਾ, ਅਸੀਂ ਕਿਹੜੇ ਦੁਖੀ ਆ।
ਚਲੋ ਹੁਣ ਜਦੋਂ ਉੱਥੋਂ ਆਊਗਾ ਫੋਨ ਫਾਨ ਤੇ ਫਿਰ ਵੇਖਾਂਗੇ। ਰਮਨ ਨੂੰ ਫੋਨ ਤੋਂ ਚੇਤਾ ਆਇਆ ਈ ਉਹ ਬਾਬੇ ਡੇ ਹੀ ਫੋਨ ਕਰਨਾ ਕਿ ਪਾਠ ਦਾ ਕਿੱਦਾਂ ਕਰਨਾ ਵਾ। ਕਹਿੰਦੇ ਅਸੀਂ ਘਰ ਆਏ ਸੀ ਤੇ ਜਿੰਦਰੇ ਵੱਜੇ ਆ।
ਤੁਸੀਂ ਫਿਰ ਕੀ ਕਿਹਾ ਉਹਨਾਂ ਨੂੰ?
ਉਹ ਮੈਂ ਕਿਹਾ ਅਸੀਂ ਤੇ ਕਿਤੇ ਗਏ ਆ।
ਹੁਣ ਇਸ ਕੰਮ ਲਈ ਕੋਈ ਬਹਾਨਾ ਤੇ ਬਣਾਉਣਾ ਹੀ ਪੈਣਾ ਵਾ। ਕਹਿਣਾ ਵਾ ਘਰ ਤੇ ਪਾਠ ਰਖਾਉਣਾ ਸੀ, ਇਹ ਕਿੱਥੇ ਚਲ ਗਏ ਆ?
ਓਏ ਉਹ ਫਿਰ ਮੈਂ ਮਾਰਿਆ ਬਹਾਨਾ ਉਹਨੂੰ, ਇਹਦੀ ਭੈਣ ਨਹੀਂ ਆ ਠੀਕ, ਅਸੀਂ ਉੱਥੇ ਚੱਲੇ ਆ।
ਚੱਲ ਉਹ ਤੇ ਬਹਾਨਾ ਤੁਸੀਂ ਮਾਰਤਾ ਤੇ ਚੰਗਾ ਕੀਤਾ। ਤੇ ਭੈਣ ਦੀ ਸੁਣ ਲਓ, ਮੈਂ ਫੋਨ ਲਾਉਣ ਡਈ ਆ, ਭੈਣ ਨਾ ਮੇਰਾ ਫੋਨ ਨਹੀਂ ਚੁੱਕਣ ਡਈ, ਪਤਾ ਨਹੀਂ ਕਿਤੇ ਰੱਖ ਲਿਆ ਵਾ ਕਿ ਕੀ ਗੱਲ ਵਾ।
ਉਹ ਕਿਤੇ ਕੰਮ ਕੁੰਮ ਲੱਗੀ ਹੋਣੀ ਆ।
ਚੱਲ ਕੋਈ ਨਹੀਂ, ਜੇ ਉਹ ਕੰਮ ਲੱਗੀ ਆ ਨਾ, ਏਦਾਂ ਕਰੋ ਹਾਂ, ਤੁਸੀਂ ਭਾਜੀ ਨੂੰ ਫੋਨ ਕਰੋ। ਤੁਸੀਂ ਗੱਲ ਕਰੋ ਵੀ ਅਸੀਂ ਆਉਣਾ ਵਾ ਇੱਥੇ ਤੁਹਾਡੇ ਕੋਲ, ਤੁਹਾਨੂੰ ਆਣ ਕੇ ਤੇ ਲੈ ਜਿਓ।
ਚੱਲ ਮੈਂ ਕਰ ਦਿੰਦਾ। ਚੱਲ ਮੈਂ ਕਰ ਲੈਣਾ ਗੱਲ।
ਹਾਂ ਤੇ ਵਿਹਲਾ ਪਿਆ ਹੀ ਆ। ਮੈਂ ਕਹਿੰਦਾ ਸਬਜ਼ੀ ਸੁਬਜ਼ੀ ਬੀਜ ਦਈਏ, ਲਿਆਉਣਾ ਵਾ ਜਾ ਕੇ ਅੱਜ ਕੋਈ ਪਾਲਕ ਪੁਲਕ ਤੇ ਲਾਈਏ। ਸੁਖਜਿੰਦਰ ਦਾ ਫੋਨ, ਉਹ ਅੱਗੇ ਕਿੰਨੀ ਵਾਰੀ ਫੋਨ ਕੱਟਿਆ ਹੀ ਆ, ਪਤਾ ਨਹੀਂ ਬਾਰ-ਬਾਰ ਫੋਨ ਕਿਉਂ ਕਰੀ ਜਾਂਦੇ ਆ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਉਹ ਨਾ ਰਮਨ ਡਈ ਸੀ ਭੈਣ ਜੀ ਨੂੰ ਫੋਨ ਲਾਉਣਾ ਤੇ ਚੁੱਕਿਆ ਨਹੀਂ ਭੈਣ ਜੀ ਨੇ ਫੋਨ।
ਉਹ ਫੋਨ ਨਾ ਅਸਲ 'ਚ ਲੱਗਾ ਹੋਣਾ ਚਾਰਜ 'ਤੇ, ਅਤੇ ਉਹ ਇੱਥੇ ਹੀ ਆ, ਰਸੋਈ 'ਚ ਹੀ ਆ।
ਅੱਛਾ ਜੀ, ਠੀਕ ਆ।
ਹਾਂ,
ਤੇ ਉਹ ਮੈਂ ਭਾਜੀ ਫੋਨ ਕੀਤਾ ਅਸੀਂ ਨਾ ਅੱਜ ਆਉਣਾ ਸੀ ਤੁਹਾਡੇ ਕੋਲ।
ਸਾਡੇ ਕੋਲ
ਹਾਂਜੀ, ਤੇ ਮੈਂ ਚੱਲ ਫੋਨ ਕਰਕੇ ਪੁੱਛ ਲੈਣਾ ਵੀ ਘਰੇ ਜੇ ਤੁਸੀਂ ਅੱਜ?
ਕੋਈ ਗੱਲ ਨਹੀਂ, ਤੁਸੀਂ ਆ ਜਾਓ। ਮੈਂ ਤਾਂ ਜਾਣਾ ਜਰਾ ਕੰਮ, ਦੀਪ ਵੀ ਸ਼ਾਇਦ ਨਾਲ ਜਾਊਗੀ, ਅਤੇ ਕੋਈ ਗੱਲ ਨਹੀਂ, ਆ ਜਾਓ ਤੁਸੀਂ।
ਅੱਛਾ ਜੀ। ਨਹੀਂ, ਜੇ ਫਿਰ ਤੁਸੀਂ ਘਰ ਨਹੀਂ ਆਉਣਾ ਤੇ ਫਿਰ ਅਸੀਂ ਕੀ ਕਰਨ ਆਉਣਾ ਜੀ?
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਅਸੀਂ ਆ ਹੀ ਜਾਣਾ ਮੁੜ ਕੇ।
ਚਲੋ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਮਾਰ ਲਾਂਗੇ ਚੱਕਰ।
ਮੈਂ ਕਿਹਾ ਕੋਈ ਕੰਮ ਸੀ ਭਾਅ ਜੀ?
ਉਹ ਨਹੀਂ ਭਾਜੀ, ਅਸੀਂ ਨਾ ਦੋ ਕੁ ਦਿਨ ਰਹਿਣਾ ਸੀ ਤੁਹਾਡੇ ਕੋਲ।
ਅੱਛਾ,
ਆਹੋ, ਮੈਂ ਫਿਰ ਚੱਲ ਪਤਾ ਨਹੀਂ ਹੁੰਦਾ ਕੀ ਬਣਨਾ ਤੇ ਕੀ ਨਹੀਂ।
ਅਤੇ ਨਹੀਂ ਤਾਂ ਭਾਅ ਜੀ ਭੋਗ ਨਹੀਂ ਗਾ ਪਾਉਣਾ?
ਉਹ ਭਾਜੀ ਭੋਗ ਕੀ ਪਾਉਣਾ ਵਾ, ਸਾਨੂੰ ਤਾਂ ਆਪਣਾ ਫਿਕਰ ਪਿਆ ਕਿਤੇ ਸਾਡਾ ਭੋਗ ਨਾ ਪੈ ਜੇ।
ਉਹ ਇੱਦਾਂ ਦੀ ਨਹੀਂ ਕੋਈ ਗੱਲ ਹੁੰਦੀ। ਅਤੇ ਕੋਈ ਗੱਲ ਨਹੀਂ, ਜੇ ਤੁਸੀਂ ਆਉਣਾ ਵਾ ਇੱਕ ਅੱਧਾ ਦਿਨ ਰਹਿ ਲਓ, ਕੋਈ ਗੱਲ ਨਹੀਂ।
ਉਹ ਭਾਜੀ ਹੁਣ ਤੁਸੀਂ ਕਹਿੰਦੇ ਜੇ ਵੀ ਅਸੀਂ ਘਰ ਨਹੀਂ ਹੋਣਾ ਤੇ ਫਿਰ ਜੇ ਤੁਸੀਂ ਘਰ ਹੋਣਾ ਤੇ ਫਿਰ ਅਸੀਂ ਕੀ ਕਰਨ ਆਉਣਾ ਜੀ?
ਚਲੋ ਵੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਚਲੋ ਠੀਕ ਆ ਭਾਜੀ।
ਠੀਕ ਹੈ, ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ।
ਹੁਣ ਕਿੱਦਾਂ ਆਪਣੀ ਜਾਨ ਦੀ ਪਈ ਹੈ। ਤੇ ਜਦੋਂ ਇਹਨਾਂ ਨੂੰ ਕਹੀਦਾ ਸੀ ਨਾ, ਉਦੋਂ ਮੰਨਦੇ ਨਹੀਂ ਸੀ ਕਿਸੇ ਦੀ। ਤਾਂ ਹੁਣ ਭੁਗਤੋ, ਹੁਣ ਰਿਸ਼ਤੇਦਾਰੀਆਂ ਚੇਤੇ ਆਉਣ ਡਈਆਂ ਵਾਂ। ਹੁਣ ਇਹਨਾਂ ਨੂੰ ਅਸੀਂ ਰੱਖ ਲਈਏ ਤੇ ਪੁਲਿਸ ਨੇ ਤਾਂ ਮੁੜ ਕੇ ਨਾਲ ਸਾਨੂੰ ਵੀ ਕਾਬੂ ਕਰ ਲੈਣਾ ਕਿ ਤੁਸੀਂ ਲੁਕਾਇਆ ਇਹਨਾਂ ਨੂੰ। ਹੁਣ ਜੇ ਕੀਤਾ ਵਾ ਨਾ ਤੇ ਫਿਰ ਭੁਗਤੋ ਆਪੇ ਹੀ। ਉਹ ਨਾਲੇ ਕਹਿਣਾ ਦੀਪ ਨੂੰ ਵੀ, ਇਹਨਾਂ ਨੂੰ ਕਹਿੰਦੇ ਹਾਂ ਨਾ ਕਰਦੀ ਇੱਥੇ ਆਉਣ ਦੀ, ਰਹਿਣ ਦੇ ਜਿੱਦਾਂ ਹੈਗੇ।
ਚਲੋ ਠੀਕ ਆ ਭਾਜੀ। ਆ ਵੇਖ ਲਾ ਆਪਣੇ ਕੰਮ। ਮੈਂ ਵੀ ਅਸੀਂ ਆਉਣਾ ਸੀ ਤੁਹਾਡੇ ਕੋਲ, ਤੁਸੀਂ ਘਰੇ ਜੇ? ਭਾਜੀ ਅਸੀਂ ਤੇ ਚੱਲੇ ਆ ਕਿਤੇ ਤੇ ਤੁਸੀਂ ਆ ਜਾਓ। ਮੈਂ ਕਿਹਾ ਜੇ ਤੁਸੀਂ ਨਹੀਂ ਘਰ ਹੋਣਾ ਤੇ ਫਿਰ ਅਸੀਂ ਕੀ ਕਰਨ ਆਉਣਾ? ਤੂੰ ਵੀ ਉਹ ਭੈਣ ਦੇ ਮਗਰ ਲੱਗ ਕੇ ਨਾ ਆ ਸਾਰਾ ਕੰਮ ਉਹਦਾ ਬੇੜਾ ਕਰਕੇ ਆਈ। ਤੈਨੂੰ ਮੈਂ ਕਹਿੰਦਾ ਸੀ ਰਮਨ ਇਹ ਕੰਮ ਨਾ ਨਾ ਕਰ ਨਾ ਕਰ, ਪਰ ਤੂੰ ਹਟੀ ਨਹੀਂ।
ਇਹਦੇ ਵਿੱਚ ਮੇਰਾ ਵੀ ਕੀ ਕਸੂਰ ਵਾ? ਉਦੋਂ ਤਾਂ ਸਾਰਾ ਟੱਬਰ ਆਂਦਾ ਸੀ ਵੀ ਗੱਡੀ ਵੱਡੀ ਆਉਣੀ ਚਾਹੀਦੀ ਆ, ਮੈਂ ਵੀ ਉਹਦੀਆਂ ਗੱਲਾਂ 'ਚ ਆ ਗਈ। ਚੱਲ ਕੋਈ ਗੱਲ ਨਹੀਂ,
ਹੁਣ ਉਹ ਤਾਂ ਆਪਣੀ ਜਾਨ ਛਡਾ ਕੇ ਆਪਣੇ ਘਰ ਚਲ ਗਈ, ਅਸੀਂ ਤੇ ਲੱਗ ਕੇ ਨਹੀਂ ਫਾਏ ਹੁਣ।
ਕੋਈ ਗੱਲ ਨਹੀਂ, ਕਿਤੇ ਫਾਇ ਨਹੀਂ ਲੱਗਦੇ, ਪਿੰਡ ਚਲ ਜਾਂਦੇ ਆ। ਘਰੋਂ ਤਾਂ ਨਹੀਂ ਬਾਹਰ ਕੱਢਦੇ ਲੱਗੇ ਹੁਣ, ਆ ਜਾ ਕੇ ਰਿਸ਼ਤੇਦਾਰ ਹੀ ਹੁੰਦੇ ਆ।
ਪਿੰਡ ਚੱਲ ਜਾਂਦੇ ਇੱਥੇ।
ਨਾਲੇ ਮੈਂ ਕਹਿਣ ਡਈ ਆ ਵੀ ਕੁੜੀ ਨੂੰ ਇੱਕ ਵਾਰ ਫੋਨ ਕਰਕੇ ਪੁੱਛ ਲੈਨੀ ਆ ਵੀ ਚਲ ਗਈ ਆ ਉੱਥੇ, ਫੇਰ ਹੀ ਆਪਾਂ ਘਰੋਂ ਪੈਰ ਪੁੱਟਾਂਗੇ ਕਿਸੇ ਪਾਸੇ।
ਚੱਲ ਪੁੱਛ ਲਾ ਨੂੰ ਕੀ ਕਹਿੰਦੀ ਆ।
ਪਰ ਮੈਨੂੰ ਡਰ ਲੱਗਣ ਡਿਆ ਵਾ, ਹੁਣ ਤੁਸੀਂ ਕਹਿਣ ਡਏ ਜੇ ਵੀ ਬਾਬੇ ਫੋਨ ਕਰਨ ਡਏ ਆ, ਉਹਨਾਂ ਨੂੰ ਕੀ ਜਵਾਬ ਦੇਣਾ ਵਾ? ਉਹ ਤੇ ਸਾਰਿਆਂ ਨੂੰ ਪਤਾ ਵੀ ਦਸਵੇਂ ਤੇ ਭੋਗ ਪਾਉਣਾ ਹੀ ਹੁੰਦਾ ਵਾ। ਕਹਿਣਾ ਇਹਨਾਂ ਨੂੰ ਕਿਹੜਾ ਕੰਮ ਪੈ ਗਿਆ ਏਡਾ ਜ਼ਰੂਰੀ ਵੀ ਪਾਠ ਵਿੱਚੇ ਛੱਡ ਕੇ ਤੇ ਇਹ ਤੁਰ ਪਏ ਪ੍ਰਾਹੁਣਿਆਂ ਵੱਲ।
ਓਏ ਉਹ ਤਾਂ ਮੈਂ ਬਹਾਨਾ ਮਾਰਤਾ ਵਾ, ਬਾਰ-ਬਾਰ ਇੱਕੋ ਗੱਲ ਕਰੀ ਜਾਨੀ ਆ।
ਬਹਾਨਾ ਤਾਂ ਤੁਸੀਂ ਮਾਰਤਾ, ਬਹਾਨੇ ਨਹੀਂ ਨਾ ਚੱਲਦੇ ਹੁੰਦੇ। ਜੇ ਕਿਸੇ ਨਾਲ ਗੱਲ ਕੀਤੀ ਤਾਂ ਲੋਕਾਂ ਨੇ ਸੌ ਸੌ ਗੱਲ ਕਰਨੀ ਆ।
ਕਰਨੀ ਤੇ ਹੈ ਹੀ ਆ ਰਮਨ, ਹੁਣ ਫਿਰ ਕੀ ਕਰਨਾ?
ਚੱਲ ਆਓ ਤੇ ਮੈਨੂੰ ਦਓ ਫੋਨ ਤੇ ਮੈਂ ਫੋਨ ਕਰਾਂ ਭਲਾ ਕੁੜੀ ਨੂੰ।
ਚਲੋ।
ਮੇਰੇ ਤੇ ਘਰ ਵੱਲ ਨੂੰ ਪੈਰ ਤੁਰਨ ਨਹੀਂ ਡਏ, ਕੀ ਕਰਾਂ? ਮੰਮੀ ਨੇ ਮੇਰੀ ਉਹ ਬੇਇੱਜ਼ਤੀ ਕਰਨੀ ਆ ਨਾ ਜਿਹੜੀ ਕਦੀ ਕੀਤੀ ਨਾ ਹੋਵੇ। ਪਰ ਹੁਣ ਕੀ ਕਰਾਂ, ਘਰ ਤੇ ਜਾਣਾ ਹੀ ਪੈਣਾ ਵਾ। ਕੋਈ ਰਿਸ਼ਤੇਦਾਰ ਵੀ ਹੈ ਨਹੀਂ ਜਿੱਥੇ ਮੈਂ ਚੱਲ ਜੂੰਗੀ। ਮਾਸੀ ਨੇ ਵੀ ਜਵਾਬ ਦੇ ਦਿੱਤਾ ਵਾ। ਏਦਾਂ ਕਰਦੀ ਆ, ਉਧਰ ਤੇ ਤਾਲਾ ਲੱਗਾ ਵਾ, ਇਧਰੋਂ ਦੀ ਚੱਲ ਜੰਨੀ ਆ ਫੇਰ। ਮੰਮੀ, ਮੰਮੀ, ਇੱਧਰ ਵੀ ਆ ਮੰਮੀ। ਮੰਮੀ, ਅੰਦਰ ਵੀ ਨਹੀਂ ਹੈਗੇ। ਮੰਮੀ, ਮੰਮੀ ਕਿੱਥੇ ਚਲ ਗਏ? ਉੱਪਰੋਂ ਵੀ ਦਰਵਾਜ਼ਾ ਬੰਦ ਵਾ। ਮੈਨੂੰ ਤੇ ਡਰ ਲੱਗਣ ਡਿਆ ਵਾ, ਕਿਤੇ ਪੁਲਿਸ ਤਾਂ ਨਹੀਂ ਲੈ ਗਈ ਮੰਮੀ ਉਹਨਾਂ ਨੂੰ। ਡੈਡੀ ਵੀ ਨਹੀਂ ਹੈਗੇ ਘਰ। ਹੁਣ ਮੈਂ ਕਿੱਥੇ ਜਾਵਾਂ? ਬਾਹਰ ਵੇਖਦੀ ਹਾਂ ਇੱਕ ਵਾਰੀ ਫੇਰ। Mummy, mummy.